ਵਾਹਿਗੁਰੂ ਜੀ, ਤੁਸੀਂ ਦੋ ਦਰਿਆ ਮਿਲਦੇ ਆਪਸ ਵਿੱਚ ਦੇਖੇ ਹੋਣੇ ਤੇ ਅੱਜ ਦੋ ਮਾਝਾ ਤੇ ਦੁਆਬਾ ਤੁਹਾਨੂੰ ਮਿਲਦੇ ਦਿਖਾਉਣੇ ਆ। ਵੀ ਵੀਰ ਨੂੰ ਕਹੂੰਗਾ ਮੈਂ ਵੀ ਉਧਰਲੇ ਪਾਸੇ ਮਾਝਾ ਵਾ ਤੇ ਆਹ ਖੰਭੇ ਤੋਂ ਪਰਲੇ ਪਾਸੇ ਮਾਝਾ ਤੇ ਇੱਧਰਲੇ ਪਾਸੇ ਦੁਆਬੇ ਦਾ ਏਰੀਆ ਆ ਜਾਂਦਾ। ਇੱਧਰ ਤਰਨ ਤਾਰਨ ਜ਼ਿਲ੍ਹਾ ਵਾ ਤੇ ਉਧਰਲੇ ਪਾਸੇ ਕਪੂਰਥਲਾ ਜ਼ਿਲ੍ਹਾ ਵਾ।
ਕਪੂਰਥਲਾ।
ਤੇ ਇਹ ਵੀ ਅੱਜ ਦਰਿਆ ਦੇ ਵਿੱਚ
ਦਰਿਆ ਪਰਾਂ ਹੈ ਲੇਕਿਨ ਦਰਿਆ ਵੱਢ ਕੇ ਮਾਝੇ ਚਲਾ ਗਿਆ। ਇਹ ਜ਼ਿਲ੍ਹੇ ਦੀ ਹੱਦ ਹੈ, ਜ਼ਿਲ੍ਹੇ ਦੀ ਹੱਦ।
ਜ਼ਿਲ੍ਹੇ ਦੀ ਹੱਦ ਤੁਹਾਨੂੰ ਇਹ ਅਸੀਂ ਦਿਖਾਉਣਾ ਸੀ, ਕਿਹਾ ਵੀ ਦਿਖਾਈਏ ਸੰਗਤਾਂ ਨੂੰ ਵੀ ਨਾਲ ਦੀ ਨਾਲ ਦਰਸ਼ਨ ਕਰਾਈਏ ਇਸ ਚੀਜ਼ ਦੇ ਵੀ। ਤੇ ਜਿਵੇਂ ਜਿਵੇਂ ਅਸੀਂ ਡੇਰਿਆਂ ਦੇ ਵਿੱਚ, ਬਹਿਕਾਂ ਦੇ ਵਿੱਚ ਜਾ ਰਹੇ ਹਾਂ, ਘਰਾਂ ਦੇ ਵਿੱਚ, ਹਨਾ, ਪਤਾ ਕਰਨ ਦੇ ਲਈ ਵੀ ਕਿਹੜੇ ਵੀਰ ਨੂੰ, ਕਿਹੜੇ ਭੈਣ ਨੂੰ ਕਿਹੜੀ ਚੀਜ਼ ਦੀ ਜ਼ਰੂਰਤ ਆ, ਖੇਤਾਂ ਦੇ ਵਿੱਚ ਆਉਣ ਵਾਲੇ ਸਮੇਂ ਲਈ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਆ। ਅਸੀਂ ਸਾਰੇ ਸੰਗਤ, ਗੁਰੂ ਨਾਨਕ ਨਾਮ ਲੇਵਾ ਸੰਗਤ ਦੇ ਵਲੰਟੀਅਰਾਂ ਵਜੋਂ ਇੱਕ ਨੋਟ ਕਰਕੇ ਲਿਆ ਰਹੇ ਹਾਂ ਤੇ ਸੰਗਤ ਦੇ ਅੱਗੇ ਰੱਖਾਂਗੇ। ਜਿਵੇਂ ਜਿਵੇਂ ਸੰਗਤ ਨੂੰ ਲੱਗੂਗਾ ਤੇ ਉਵੇਂ ਉਵੇਂ ਸੰਗਤ ਇਹਨਾਂ ਵੀਰਾਂ ਦੀ ਸਹਿਯੋਗ ਦੇ ਲਈ ਅੱਗੇ ਆਵੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।